ਹਾਂਜੀ ਸਟੂਡੈਂਟਸ, ਇਸ ਵੀਡੀਓ ਦੇ ਵਿੱਚ ਆਪਾਂ ਜਿਹੜੇ ਕਿ ਆਪ ਬੀਤੀ ਇਕਾਂਗੀ ਆ, ਆਪ ਬੀਤੀ ਇਕਾਂਗੀ ਦਾ ਜਿਹੜੇ ਕਿ ਵਿਸ਼ਾ ਵਸਤੂ ਤੇ ਇਸ ਦਾ ਪਾਤਰ, ਠੀਕ ਹੈ, ਪਾਤਰ ਚਿੱਤਰਨ ਤੇ ਇਸ ਦੇ ਸ਼ਾਰਟ ਕੁਐਸਚਨ ਕਰਾਂਗੇ। ਹਾਂਜੀ, ਇਹਦੇ ਵਿੱਚ ਇੱਕ ਦੁਕਾਨਦਾਰ ਦਾ ਵਰਣਨ ਕੀਤਾ ਵੀ ਇੱਕ ਦੁਕਾਨਦਾਰ ਆ ਜਿਹੜੀ ਕਿ ਕਿਵੇਂ ਉਹਨੂੰ ਕਦੇ ਗਾਹਕ ਜਿਹੜੇ ਕਿ ਸਮਾਨ ਕਢਵਾ ਕੇ ਛੱਡ ਜਾਂਦੇ ਨੇ, ਕਦੇ ਬਿੱਲ ਲੈਣ ਵਾਲਾ ਆ ਜਾਂਦਾ, ਠੀਕ ਹੈ, ਕਦੇ ਇੰਸਪੈਕਟਰ ਆ ਜਾਂਦਾ, ਉਹਦੇ ਜਿਹੜੇ ਕਿ ਸਾਰੇ ਚੀਜ਼ਾਂ ਦਾ ਵਰਣਨ ਕੀਤਾ ਹੋਇਆ। ਹਾਂਜੀ, ਆਪ ਬੀਤੀ ਇਕਾਂਗੀ ਗੁਰਚਰਨ ਸਿੰਘ ਜਾਸੂਜ਼ਾ ਦੀ ਰਚਨਾ। ਇਸ ਇਕਾਂਗੀ ਦਾ ਵਿਸ਼ਾ ਉਸ ਦੁਕਾਨਦਾਰ ਦੀ ਆਪ ਬੀਤੀ ਹੈ ਜੋ ਮੁਨਾਸਬ, ਮੁਨਾਸਬ ਕੀ ਹੁੰਦਾ, ਮਤਲਬ ਕਿ ਨਾ ਜ਼ਿਆਦਾ ਨਾ ਘੱਟ, ਠੀਕ ਹੈ, ਲਾਭ ਲੈ ਕੇ ਆਪਣੇ ਗਾਹਕਾਂ ਨੂੰ ਸੌਦਾ ਵੇਚਣਾ ਚਾਹੁੰਦਾ, ਪਰ ਇਹਦੇ ਬਾਵਜੂਦ ਵੀ ਗਾਹਕ ਉਸ ਨੂੰ ਚੋਰ ਕਹਿੰਦੇ ਨੇ, ਕੋਈ ਨਜਾਇਜ਼ ਲਾਭ ਖੱਟਣ ਵਾਲਾ ਸਮਝਦੇ ਨੇ, ਠੀਕ ਹੈ, ਜਦ ਕਿ ਉਹ ਹਰ ਇੱਕ ਚੀਜ਼ ਦੇ ਵਿੱਚ ਜਾਇਜ਼ ਜਾਇਜ਼ ਆਪਣਾ ਲਾਭ ਕਮਾਉਣਾ ਚਾਹੁੰਦਾ। ਇਸ ਤੋਂ ਇਲਾਵਾ ਬਾਜ਼ਾਰ ਦੇ ਵਿੱਚ ਛਾਬੜੀ ਵਾਲੇ, ਮੀਂਹ ਅਤੇ ਇੰਸਪੈਕਟਰ ਆਦਿ ਉਹਦੇ ਕੰਮ ਦੇ ਵਿੱਚ ਖਾਮਖਾਹ ਜਿਹੜੇ ਕਿ ਉਹ ਰੁਕਾਵਟਾਂ ਖੜ੍ਹੀਆਂ ਕਰਦੇ ਨੇ। ਇਕਾਂਗੀ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਸਭ ਤੋਂ ਪਹਿਲਾਂ ਇੱਕ ਕੇਲਿਆਂ ਵਾਲਾ ਜਿਹੜਾ ਦੁਕਾਨਦਾਰ ਦੀ ਦੁਕਾਨ ਦੇ ਦੁਕਾਨ ਦਾ ਸਾਰਾ ਰਾਹ ਰੋਕ ਕੇ ਬੈਠ ਜਾਂਦਾ, ਜਿਹਨੂੰ ਉਹ ਬੜੀ ਮੁਸ਼ਕਲ ਦੇ ਨਾਲ ਉਠਾਉਂਦਾ ਉੱਥੋਂ, ਕਿਉਂਕਿ ਉਹ ਹੋਰਨਾਂ ਦੁਕਾਨਦਾਰਾਂ ਦੇ ਤਰ੍ਹਾਂ ਕਿਸੇ ਛਾਬੇ ਵਾਲੇ ਤੋਂ ਕਿਰਾਇਆ ਲੈ ਕੇ ਆਪਣੀ ਦੁਕਾਨ ਦੇ ਮੂਹਰੇ ਮੂਹਰੇ ਜਿਹੜੇ ਕਿ ਨਹੀਂ ਬਿਠਾਉਣਾ ਚਾਹੁੰਦਾ, ਕਿਉਂਕਿ ਉਹਨੂੰ ਅਜਿਹੀ ਕਮਾਈ ਜਿਹੜੀ ਕਿ ਕਰਨੀ ਪਸੰਦ ਨਹੀਂ ਹੈਗੀ, ਕਿਉਂਕਿ ਉਹਨੂੰ ਐਂ ਲੱਗਦਾ ਵੀ ਜਿਵੇਂ ਬਾਕੀ ਦੁਕਾਨਦਾਰ ਆ ਜਿਹੜੇ ਕਿ ਛਾਬੜੀ ਵਾਲੇ ਨੂੰ ਅੱਗੇ ਬਿਠਾ ਲੈਂਦੇ ਨੇ ਵੀ ਫਿਰ ਉਹਨਾਂ ਤੋਂ ਕਿਰਾਇਆ ਲੈ ਲੈਂਦੇ ਨੇ, ਉਹਨੂੰ ਇਹ ਚੀਜ਼ ਪਸੰਦ ਨਹੀਂ ਹੈਗੀ ਕਿ ਮੈਂ ਕਿਸੇ ਤੋਂ ਐਵੇਂ ਕਿਰਾਇਆ ਲਵਾਂ, ਵੀ ਐਵੇਂ ਪੈਸੇ ਕਮਾਵਾਂ। ਫਿਰ ਉਹਦੀ ਦੁਕਾਨ ਦੇ ਵਿੱਚ ਇੱਕ ਕੁੜੀ ਓਮੇਗਾ ਕਰੀਮ ਲੈਣ ਆਉਂਦੀ ਹੈ, ਪਰ ਉਹ ਓਮੇਗਾ ਕਰੀਮ ਦੀ ਥਾਂ ਆਪਣੇ ਆਪਣੀ ਜ਼ਿੰਮੇਵਾਰੀ 'ਤੇ ਹੋਰ ਕਰੀਮਾਂ ਦੇ ਹੋਰ ਕਰੀਮਾਂ ਦੇ ਕੇ ਇੱਕ ਰੁਪਇਆ ਕਮਾਉਂਦਾ, ਪਰ ਦੂਜਾ ਦੁਕਾਨਦਾਰ ਫਿਰ ਉਹਨੂੰ ਉਸ ਦੀ ਕੀਮਤ ਅੱਠ ਆਨੇ ਘੱਟ ਦੱਸ ਕੇ ਉਹ ਉਹਦਾ ਗਾਹਕ ਨੂੰ ਤੋੜ ਦਿੰਦਾ, ਤੋੜਨ ਦੀ ਕੋਸ਼ਿਸ਼ ਕਰਦਾ। ਤਾਂ ਇਸ ਤਰ੍ਹਾਂ ਉਸ ਗਾਹਕ ਦੇ ਨਜ਼ਰਾਂ ਦੇ ਵਿੱਚ ਉਹ ਜਿਹੜੇ ਕਿ ਦੁਕਾਨਦਾਰ ਬੁਰਾ ਬਣ ਜਾਂਦਾ। ਫਿਰ ਇੱਕ ਨਵਾਂ ਵਿਆਹਿਆ ਜੋੜਾ ਆਉਂਦਾ, ਤਾਂ ਦੁਕਾਨ ਦੇ ਵਿੱਚ ਸੈਰ ਕਰਨ ਆਉਂਦਾ ਤਾਂ ਪਰਸ ਦੇਖਣ ਲੱਗ ਜਾਂਦੇ ਨੇ। ਪਰਸ ਦੇਖਣ ਵੇਖਣ ਮਗਰੋਂ ਫਿਰ ਬਹਾਨੇ ਨਾਲ ਬਾਹਰ ਨਿਕਲ ਜਾਂਦੇ ਨੇ, ਭਾਵ ਕਿ ਉਹ ਕੋਈ ਸਮਾਨ ਨਹੀਂ ਖਰੀਦਦੇ। ਫਿਰ ਇੱਕ ਇਸਤਰੀ ਵੀ ਉਸਦੀ ਕਿਸੇ ਸਲਾਹ ਵੱਲ ਧਿਆਨ ਨਾ ਦਿੰਦੀ ਹੋਈ ਆਪਣੀ ਮਰਜ਼ੀ ਦਾ ਸਮਾਨ ਕਢਵਾਉਂਦੀ ਆ। ਫਿਰ ਉਹਨੂੰ ਜਿਹਦੀ ਇਸਤਰੀ ਪਹਿਲਾਂ ਦਾ ਸਮਾਨ ਕਢਵਾਈ ਜਾਂਦੀ ਹੈ, ਫਿਰ ਐਰੋ ਬਿੰਦੀ ਨਾ ਮਿਲਣ ਕਰਕੇ ਉਹ ਸਾਰਾ ਕੁਝ ਛੱਡ ਕੇ ਗੁੱਸੇ ਦੇ ਨਾਲ ਚਲੀ ਜਾਂਦੀ ਆ। ਤਾਂ ਉਹ ਇਹ ਸਮਝਣ ਦਾ ਯਤਨ ਨਹੀਂ ਕਰਦੀ ਕਿ ਦੁਕਾਨ ਦੇ ਵਿੱਚੋਂ ਕੋਈ ਚੀਜ਼ ਮੁੱਕੀ ਵੀ ਹੋ ਕੋਈ ਚੀਜ਼ ਮੁੱਕੀ ਵੀ ਹੋ ਸਕਦੀ ਹੈ, ਵੀ ਉਹਨੂੰ ਜਿਹੜੀ ਚੀਜ਼ ਹੈ ਉਹ 'ਚੋਂ ਖਰੀਦ ਲੈਣਾ ਚਾਹੀਦਾ, ਵੀ ਐਵੇਂ ਖੱਜਲ ਖੁਆਰੀ ਨਹੀਂ ਕਰਵਾਉਣੀ ਚਾਹੀਦੀ। ਫਿਰ ਉਸਦੇ ਜਾਣ ਮਗਰੋਂ ਬੱਦਲ ਗੜਕਣ ਗੜਗੜ ਕਰਨ ਲੱਗ ਜਾਂਦੇ ਨੇ ਅਤੇ ਲੋਕ ਘਰਾਂ ਨੂੰ ਦੌੜਨ ਲੱਗ ਜਾਂਦੇ ਨੇ, ਜਿਹਦੇ ਨਾਲ ਦੁਕਾਨਦਾਰ ਦੁਕਾਨਦਾਰੀ ਠੰਡੀ ਹੋ ਜਾਂਦੀ ਆ। ਤਾਂ ਇੰਨੇ ਨੂੰ ਫਿਰ ਜਿਹੜੇ ਕਿ ਇੱਕ ਬੁੱਢੀ ਆ ਕੇ ਉਸ ਤੋਂ ਅਠਿਆਨੀ ਦਾ ਸਾਬਣ ਕਾਫੀ ਝਗੜੇ ਮਗਰੋਂ ਪੌਣੇ ਪੰਜ ਆਨਿਆਂ ਦੇ ਵਿੱਚ ਲੈਣਾ ਚਾਹੁੰਦੀ ਆ ਅਤੇ ਨਾਲ ਹੀ ਦੁਕਾਨਦਾਰ ਨੂੰ ਬੇਲਿਹਾਜ਼ ਕਹਿ ਕੇ ਮੂੰਹ ਆਇਆ ਬੋਲਦੀ ਹੈ ਅਤੇ ਦੁਕਾਨਦਾਰ ਦੁਆਰਾ ਇੰਨੇ ਪੈਸਿਆਂ ਦੇ ਵਿੱਚ ਸਾਬਣ ਦੀ ਟਿੱਕੀ ਨਾ ਦੇਣ ਉੱਤੇ ਉਹ ਚਲੀ ਜਾਂਦੀ ਆ ਉਹ। ਤਾਂ ਉਹਦੇ ਜਾਣ ਦੇ ਮਗਰੋਂ ਦੁਕਾਨਦਾਰ ਨੂੰ ਉਸ 'ਤੇ ਹਤਕ ਭਰੇ ਜਿਹੜੇ ਰਵੱਈਏ ਆ, ਭਾਵ ਕਿ ਗੁੱਸੇ ਭਰਿਆ ਰਵੱਈਆ, ਠੀਕ ਹੈ, ਉਹ ਉਹਦਾ ਬਹੁਤ ਦੁੱਖ ਹੁੰਦਾ। ਫਿਰ ਉਹ ਇੱਕ ਗਾਹਕ ਉਹ ਤੋਂ ਫਿਰ ਬਨੈਨਾ ਇਸ ਕਰਕੇ ਨਹੀਂ ਲੈਂਦਾ ਕਿਉਂਕਿ ਉਸਨੇ ਉਹਦੀ ਕੀਮਤ ਹੋਲਸੇਲ ਮਾਰਕੀਟ ਤੋਂ ਦੋ ਆਨੇ ਵੱਧ ਦੱਸੀ ਹੈ। ਤਾਂ ਦੁਕਾਨਦਾਰ ਗੁੱਸੇ ਦੇ ਵਿੱਚ ਆ ਕੇ ਉਹਨੂੰ ਕਹਿੰਦਾ ਵੀ ਫਿਰ ਤੂੰ ਹੋਲਸੇਲ ਮਾਰਕੀਟ ਜਾਣ ਲਈ ਉਹ ਕਹਿੰਦਾ ਵੀ ਤੂੰ ਉੱਥੇ ਜਾ ਕੇ ਖਰੀਦ ਲਿਆ। ਫਿਰ ਉਹਦਾ ਇੱਕ ਪੁਰਾਣਾ ਦੋਸਤ ਆ ਜਾਂਦਾ, ਉਹ ਵੀ ਉਸ ਤੋਂ ਸੌਦਾ ਇਸ ਕਰਕੇ ਨਹੀਂ ਲੈਂਦਾ ਕਿਉਂਕਿ ਉਹਨੂੰ ਉਹ ਉਸਨੂੰ ਸੌਦਾ ਵੇਚਣ ਸਮੇਂ ਕੋਈ ਰਿਆਇਤ ਨਹੀਂ ਦਿੰਦਾ, ਕੋਈ ਛੂਟ ਨਹੀਂ ਦਿੰਦਾ। ਤਾਂ ਉਸਦਾ ਰਵੱਈਆ ਦੇਖ ਕੇ ਉਹਨੂੰ ਲੋਕਾਂ ਦੀ ਇਹ ਗੱਲ ਜਾਪ ਸੱਚ ਲੱਗਦੀ ਹੈ ਕਿ ਦੁਕਾਨਦਾਰ ਕਿਸੇ ਦਾ ਲਿਹਾਜ਼ ਨਹੀਂ ਕਰਦੇ, ਭਾਵ ਕਿ ਉਹਦੇ 'ਤੇ ਕਮੈਂਟ ਕਰ ਦਿੰਦਾ। ਵਾਫ ਵਾਕਫਕਾਰਾਂ ਭਾਵ ਕਿ ਜਾਣੂ ਉਹਨਾਂ ਦੀ ਵਧੇਰੇ ਛਿੱਲ ਲਾਹੁੰਦੇ ਨੇ। ਤਾਂ ਇਹ ਦੇਖ ਕੇ ਦੁਕਾਨਦਾਰ ਆਪਣੇ ਕਿੱਤੇ ਨੂੰ ਫਿਰ ਲਾਹਨਤ ਪਾਉਂਦਾ ਵੀ ਜਿਹਤੇ ਦੋਸਤ ਵੀ ਯਕੀਨ ਨਹੀਂ ਕਰਦੇ। ਇਸ ਤੋਂ ਪਿੱਛੋਂ ਸੋਹਣ ਲਾਲ ਆ ਜਿਹੜੇ ਕਿ ਉਸ ਤੋਂ ਬਿੱਲ ਦੀ ਉਗਰਾਹੀ ਲੈਣ ਲਈ ਆ ਜਾਂਦਾ ਅਤੇ ਉਹ ਦੁਕਾਨਦਾਰ ਦੀ ਇੱਕ ਨਹੀਂ ਸੁਣਦਾ ਅਤੇ ਅੱਜ ਬਾਜ਼ਾਰ ਖਾਲੀ ਹੋਣ ਕਰਕੇ ਮੰਦਾ ਰਿਹਾ ਅਤੇ ਉਹ ਭੁਗਤਾਨ ਅਗਲੇ ਹਫ਼ਤੇ ਕਰੇਗਾ, ਠੀਕ ਆ, ਭਾਵ ਕਿ ਇਹ ਜਿਹੀ ਚੀਜ਼ਾਂ ਦੀ ਕੋਈ ਕੁਛ ਨਹੀਂ ਸੁਣਦਾ ਉਹ। ਸੋਹਣ ਲਾਲ ਉਸ ਨਾਲ ਤਲਖ ਹੁੰਦਾ, ਭਾਵ ਕਿ ਗੁੱਸਾ ਹੁੰਦਾ ਅਤੇ ਕੁਛ ਅਪਮਾਨਜਨਕ ਸ਼ਬਦ ਬੋਲਦਾ ਹੋਇਆ ਅਗਲੇ ਦਿਨ ਆਉਣ ਦਾ ਕਹਿ ਕੇ ਚਲਾ ਜਾਂਦਾ। ਇਹਦੇ ਨਾਲ ਦੁਕਾਨਦਾਰ ਨੂੰ ਬਹੁਤ ਹੀ ਮਾਨਸਿਕ ਸੰ ਕਸ਼ਟ ਹੁੰਦਾ। ਫਿਰ ਇੱਕ ਇੰਸਪੈਕਟਰ ਆ ਜਾਂਦਾ ਅਤੇ ਉਹਨੂੰ ਬਿੱਲ ਕੱਟਣ, ਬਿੱਲ ਲੈਣ ਅਤੇ ਸੇਲ ਟੈਕਸ ਬਾਰੇ ਪੁੱਛਦਾ ਅਤੇ ਜਦੋਂ ਦੁਕਾਨਦਾਰ ਉਹਦੇ ਅੜਿੱਕੇ ਨਹੀਂ ਆਉਂਦਾ ਤਾਂ ਉਹ ਕਿਸੇ ਇੱਕ ਦਿਨ ਆਉਣ ਦਾ ਕਹਿ ਕੇ ਉੱਥੋਂ ਚਲਾ ਜਾਂਦਾ ਅਤੇ ਦੁਕਾਨਦਾਰ ਦੇ ਸੇਵਾ ਪੁੱਛਣ 'ਤੇ ਕਹਿੰਦਾ ਕਿ ਕਿਸੇ ਦਿਨ ਟਾਈਆਂ ਖਰੀਦਣ ਲਈ ਆਊਗਾ। ਤਾਂ ਉਹਦੇ ਜਾਣ ਦੇ ਮਗਰੋਂ ਦੁਕਾਨਦਾਰ ਕਹਿੰਦਾ ਕਿ ਉਹ ਇਸ ਇੰਸਪੈਕਟਰ ਕਿ ਇਹ ਇੰਸਪੈਕਟਰ ਠੀਕ ਕੰਮ ਦੇ ਵਿੱਚ ਵੀ ਨੁਕਸ ਕੱਢ ਦਿੰਦੇ ਨੇ ਅਤੇ ਉਹ ਇਹ ਤੋਂ ਪੈਸੇ ਨਹੀਂ ਲਊਗਾ। ਕੁਛ ਸਮੇਂ ਮਗਰੋਂ ਦੁਕਾਨ ਦੁਕਾਨਾਂ ਬੰਦ ਹੋਣ ਦਾ ਸਮਾਂ ਹੋ ਜਾਂਦਾ ਅਤੇ ਦੁਕਾਨਦਾਰ ਨੂੰ ਲੱਗਦਾ ਕਿ ਅੱਜ ਸਾਰਾ ਦਿਨ ਅਜਾਈਂ ਗਿਆ, ਭਾਵ ਕਿ ਸਾਰਾ ਦਿਨ ਵਿਅਰਥ ਗਿਆ ਅਤੇ ਇਸ ਸਾਰੀ ਸਥਿਤੀ ਦੇ ਵਿੱਚ ਉਹਨੂੰ ਦੁਕਾਨਦਾਰੀ ਬੜੀ ਰੱਦੀ ਅਤੇ ਘਟੀਆ ਕਿੱਤਾ ਲੱਗਦਾ। ਅਤੇ ਇਸ ਇਕਾਂਗੀ ਦੇ ਨਾਲ ਇਕਾਂਗੀਕਾਰ ਇਸ ਗੱਲ ਇਹ ਗੱਲ ਸਪਸ਼ਟ ਕਰਨ ਤੋਂ ਅਸਮਰੱਥ ਰਿਹਾ ਕਿ ਦੁਕਾਨਦਾਰਾਂ ਦੀ ਬਹੁ ਗਿਣਤੀ ਹਰ ਜਾਇਜ਼ ਨਜਾਇਜ਼ ਢੰਗ ਦੇ ਨਾਲ ਮੁਨਾਫਾਖੋਰੀ ਦੇ ਵਿੱਚ ਰੁਚੀ ਰੱਖਦੀ ਹੈ, ਜਿਹਦੇ ਨਾਲ ਕਰਕੇ ਇਮਾਨਦਾਰ ਅਤੇ ਚੰਗਾ ਦੁਕਾਨਦਾਰ ਵੀ ਜਿਹੜੇ ਕਿ ਜਿੱਲਤ ਭਰਿਆ ਜੀਵਨ ਗੁਜ਼ਾਰਦਾ, ਭਾਵ ਕਿ ਦੂਜਿਆਂ ਦੇ ਨੂੰ ਹੀ ਆਪਾਂ ਸਾਹਮਣੇ ਰੱਖ ਕੇ ਇੱਕ ਜਿਹੜਾ ਇਮਾਨਦਾਰ ਦੁਕਾਨਦਾਰ ਹੁੰਦਾ ਉਹਨੂੰ ਵੀ ਆਪਾਂ ਉਵੇਂ ਦਾ ਹੀ ਉਹਦੇ ਨਾਲ ਬਿਹੇਵੀਅਰ ਕਰਦੇ ਹਾਂ। ਤਾਂ ਇਸ ਦੇ ਬਾਵਜੂਦ ਵੀ ਅਸੀਂ ਕਹਾਂਗੇ ਕਿ ਇਸ ਇਕਾਂਗੀ ਦੇ ਵਿੱਚ ਇਕਾਂਗੀਕਾਰ ਨੇ ਅਣਗੌਲੇ ਵਿਸ਼ੇ ਨੂੰ, ਠੀਕ ਹੈ, ਅਪ ਬੜੀ ਯਥਾਰਥਕ ਅਤੇ ਮਨੋਵਿਗਿਆਨਿਕ ਸੂਝ ਦੇ ਨਾਲ ਪੇਸ਼ ਕੀਤਾ। ਅੱਗੇ ਇਹਦਾ ਪਾਤਰ, ਹਾਂਜੀ, ਦੁਕਾਨਦਾਰ ਇੱਕੇ ਮੁੱਖ ਪਾਤਰ ਆ। ਉਸਦੇ ਦੁਕਾਨ ਦੀਆਂ ਅਲਮਾਰੀਆਂ ਅਤੇ ਸ਼ੋਕੇਸਾਂ ਦੇ ਵਿੱਚ ਸਾਰਾ ਸਮਾਨ ਵਿਕਾਊ ਹੈ ਅਤੇ ਬਾਜ਼ਾਰ ਦੇ ਵਿੱਚ ਉਹਦੀ ਲੀਡਿੰਗ ਦੁਕਾਨ ਹੈ।
ਪੁਆਇੰਟ ਨੇ, ਵਪਾਰਕ ਕਾਬਲੀਅਤ ਰੱਖਣ ਵਾਲਾ ਤਜਰਬੇਕਾਰ ਆ, ਦੁਕਾਨਦਾਰ ਵਪਾਰਕ ਕਾਬਲੀਅਤ ਰੱਖਣ ਵਾਲਾ ਵਿਅਕਤੀ ਆ। ਅਤੇ ਉਹ ਕਹਿੰਦਾ ਕਿ ਜਿਸ ਤਰ੍ਹਾਂ ਉਹਦੀ ਦੁਕਾਨ ਦੇ ਵਿੱਚ ਪਿਆ ਹਰ ਤਰ੍ਹਾਂ ਦਾ ਮਾਲ ਵਿਕਾਊ, ਇਸੇ ਤਰ੍ਹਾਂ ਮੈਂ ਆਪਣੀ ਸਰਵਿਸ, ਆਪਣੀ ਕਾਬਲੀਅਤ ਵੇਚਦਾ। ਦੂਸਰੇ ਜੇਬ ਦੇ ਵਿੱਚੋਂ ਕਮਾਈ ਕੱਢਣੀ ਕੋਈ ਸੌਖੀ ਗੱਲ ਤਾਂ ਨਹੀਂ ਸ਼੍ਰੀਮਾਨ ਜੀ, ਇਸ ਦੀ ਜਾਂਚ ਆਉਣੀ ਚਾਹੀਦੀ ਹੈ। ਇਹ ਵੀ ਇੱਕ ਹੁਨਰ ਹੈ। ਇਸ ਕਰਕੇ ਉਹ ਏਜੰਟਾਂ ਨਾਲ ਉਸ ਦਾ ਮਾਲ ਇਸ ਸ਼ਰਤ ਉੱਤੇ ਵੇਚਣਾ ਚਾਹੁੰਦਾ ਵੀ ਜੇ ਉਹ ਉਸ ਨੂੰ ਉਸੇ ਮਾਲ ਦੇ ਵਿੱਚ ਆਪਣੀ ਰਾਜ਼ੇਦਾਰੀ ਕਾਇਮ ਕਰਨ ਦੇਵੇ ਕਿ ਆਪਣੀ ਵਪਾਰਕ ਕਾਬਲੀਅਤ ਕਰਕੇ ਹੀ ਉਹ ਜਾਣਦਾ ਕਿ ਕਿਸੇ ਏਜੰਟ ਨਾਲ ਕਿਸ ਤਰ੍ਹਾਂ ਗੱਲ ਕਰਨੀ ਹੈ ਅਤੇ ਉਸ ਤੋਂ ਆਪਣੇ ਫਾਇਦੇ ਦੀ ਗੱਲ ਮਨਵਾਉਣੀ ਹੈ। ਤਾਂ ਉਸਦਾ ਤਜਰਬਾ ਉਹਨੂੰ ਦੱਸਦਾ ਕਿ ਗਾਹਕ ਵਿਚਾਰਾ ਤਾਂ ਸਾਊ ਹੁੰਦਾ, ਜਿੱਧਰ ਲਾਓ ਉੱਧਰ ਲੱਗ ਜਾਂਦਾ, ਜਿੰਨਾ ਚਾਹੋ ਚੋ ਲਵੋ, ਠੀਕ ਹੈ। ਅਤੇ ਉਹਨੂੰ ਇਹ ਵੀ ਪਤਾ ਹੈ ਕਿ ਨਵੇਂ ਵਿਆਹੇ ਜੋੜੇ ਤੋਂ ਵੱਧ ਪੈਸੇ ਬਟੋਰ ਸਕਦਾ ਉਹ। ਰਮਜ਼ ਨਾਲ ਗੱਲ ਕਰਨ ਵਾਲਾ, ਉਹ ਰਮਜ਼ ਧੀਰਜ ਨਾਲ ਗੱਲ ਕਰਦਾ। ਉਹ ਕਹਿੰਦਾ ਕਿ ਆਪਣਾ ਸੌਦਾ ਵੇਚਣ ਦੇ ਹੁਨਰ ਦੇ ਸਹਾਰੇ ਉਹ ਦਰਿਆ ਦੇ ਕਿਨਾਰੇ ਆਪਣੀ ਹੱਟੀ ਸਜਾਈ ਬੈਠਾ। ਅੱਗੇ ਚੱਲ ਕੇ ਉਹ ਕਹਿੰਦਾ ਕਿ ਜੀ ਹਾਂ, ਇਹ ਬਾਜ਼ਾਰ ਦਰਿਆ ਹੀ ਤਾਂ ਹੈ ਜਿਸ ਦੇ ਵਿੱਚ ਜਨ ਸਮੂਹ ਦੀ ਆਵਾਜਾਈ ਵਗਦੇ ਪਾਣੀ ਵਾਂਗ ਦਿਨ ਰਾਤ ਜਾਰੀ ਰਹਿੰਦੀ ਹੈ ਅਤੇ ਦਿਨ ਰਾਤ ਇਸ ਦੇ ਕੰਢੇ ਭੁਰਦੇ ਅਤੇ ਕਈ ਬਣਦੇ ਨੇ। ਜ਼ਰਾ ਵੇਖੋ ਨਾ ਕਿੰਨੀ ਗਹਿਮਾ ਗਹਿਮੀ ਬ ਇਹ ਬਾਜ਼ਾਰ ਦੇ ਵਿੱਚ, ਅਤੇ ਇੱਕ ਦੁਕਾਨ ਇੱਕ ਐਸੀ ਖਿੜਕੀ ਹੈ ਜਿੱਥੇ ਸਭ ਕੁਛ ਬੈਠੇ ਬਿਠਾਏ ਨਜ਼ਰ ਆਉਂਦਾ ਅਤੇ ਰੰਗ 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 ਦੀ ਦੁਨੀਆ ਹੈ। ਅੱਗੇ ਕਿਸੇ ਹੱਦ ਨਾਲ ਗਰੀਬ ਦਾ ਹਮਦਰਦ, ਗਰੀਬਾਂ ਦਾ ਹਮਦਰਦ, ਕਿਸੇ ਹੱਦ ਤੱਕ, ਕਿਸੇ ਹੱਦ ਤੱਕ ਗਰੀਬਾਂ ਦਾ ਹਮਦਰਦ। ਉਹ ਕਿਸੇ ਹੱਦ ਤੱਕ ਗਰੀਬਾਂ ਦਾ ਹਮਦਰਦ ਵੀ ਹੈ। ਬੇਸ਼ੱਕ ਉਹ ਆਪਣੀ ਦੁਕਾਨ, ਚਲਦੀ ਦੁਕਾਨ ਅੱਗੇ ਕੇਲਿਆਂ ਵਾਲੇ ਨੂੰ ਕੇਲੇ ਨਹੀਂ ਵੇਚਣ ਦਿੰਦਾ, ਪਰ ਜਦੋਂ ਛੁੱਟੀ ਹੋਵੇ ਤਾਂ ਉਹ ਗੁਆਂਢੀ ਦੁਕਾਨਦਾਰਾਂ ਵਾਂਗ ਫੇਰੀ ਲਾਉਣ ਵਾਲਿਆਂ ਤੋਂ ਖਾਲੀ ਥੜ੍ਹੇ ਉੱਤੇ ਬੈਠ ਕੇ ਮਾਲ ਵੇਚਣ ਦਾ ਕਿਰਾਇਆ ਵੀ ਨਹੀਂ ਲੈਂਦਾ। ਅਤੇ ਉਹ ਸਮਝਦਾ ਵੀ ਜੇ ਜੇਕਰ ਫੇਰੀ ਵਾਲੇ ਦੁਕਾਨਾਂ ਦੇ ਕਿਰਾਏ ਭਰਨ ਜੋਗੇ ਹੋ ਸਕਣ ਤਾਂ ਫਿਰ ਉਹ ਸੜਕਾਂ ਦੇ ਕੰਢੇ ਕਿਉਂ ਥਾਂ ਥਾਂ 'ਤੇ ਰੁਲਣ। ਪਰਮਾਤਮਾ ਦਾ ਸ਼ੁਕਰਗੁਜ਼ਾਰ, ਉਹ ਏਜੰਟ ਨਾਲ ਹੇਰੀ ਫੇਰੀਆਂ ਵਾਲਿਆਂ 'ਤੇ ਸੜਕ ਕੰਢੇ ਥਾਂ ਥਾਂ ਰੁਲਣ ਦੀ ਗੱਲਾਂ ਕਰਦਿਆਂ ਹੋਇਆ ਕਹਿੰਦਾ ਕਿ ਸਾਨੂੰ ਰੱਬ ਦਾ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਜਿਹਨੇ ਸਾਨੂੰ ਗੱਦੀ ਬਖਸ਼ੀ ਹੈ। ਵਪਾਰ ਵਿੱਚ ਬਹੁਤਾ ਸੁੱਚਾ ਨਹੀਂ। ਹਾਂਜੀ, ਉਹ ਵਪਾਰ ਵਿੱਚ ਬਹੁਤਾ ਸੁੱਚਾ ਨਹੀਂ। ਉਹ ਏਜੰਟ ਨੂੰ ਕਹਿੰਦਾ ਕਿ ਉਹ ਸਾਡਾ ਵੀ ਰੱਬ ਦਾਤਾ ਹੈ ਪਿਆਰੇ, ਰੱਬ ਨੇ ਸਭ ਨੂੰ ਰੋਟੀ ਦੇਣੀ ਹੁੰਦੀ ਹੈ। ਤੂੰ ਆਪ ਹੀ ਦੱਸ, ਨਿਰੇ ਸਟੈਂਡਰਡ ਸੌਦੇ ਹੀ ਵੇਚੀਏ ਤਾਂ ਪੈ ਗਈਆਂ ਪੂਰੀਆਂ, ਅਸਾਂ ਖਰਚੇ ਕਿੱਥੋਂ ਕੱਢਣੇ ਨੇ? ਫਿਰ ਉਹ ਏਜੰਟ ਨੂੰ ਕਹਿੰਦਾ ਕਿ ਜੇਕਰ ਉਹ ਸਾਰਾ ਮਾਲ ਉਸਨੂੰ ਦੇ ਦੇਵੇ ਤਾਂ ਕਿਸੇ ਹੋਰ ਹੱਟੀ ਵਾਲੇ ਨੂੰ ਨਾ ਦੇਵੇ, ਤਾਂ ਉਸਦਾ ਮਾਲ ਦਾ ਔਡਰ ਦੇ ਸਕਦਾ। ਇਸ ਤਰ੍ਹਾਂ ਮੁਕਾਬਲੇ ਵਿੱਚ ਨਾ ਰਹਿਣ ਕਰਕੇ ਉਸਦਾ ਮਾਲ ਆਪਣੀ ਮਰਜ਼ੀ ਦੇ ਭਾਅ ਵੇਚ ਸਕੇਗਾ। ਜਦੋਂ ਉਹਦੀ ਇਹ ਗੱਲ ਨਾਲ ਸਹਿਮਤ ਹੋ ਜਾਂਦਾ ਤਾਂ ਉਹ ਉਸਨੂੰ ਸਮਝਦਾਰੀ ਆਦ ਸਮਝਦਾਰ ਆਦਮੀ ਜਾਪ ਲੱਗਦਾ। ਤਾਂ ਉਹਨੂੰ ਪਤਾ ਕਿ ਵਧੀਆ ਚੀਜ਼ ਮੰਗ ਮੰਗ ਰਹੇ ਗਾਹਕ ਨੂੰ ਕਿਸ ਤਰ੍ਹਾਂ ਘਟੀਆ ਚੀਜ਼ ਦੇ ਕੇ ਵੱਧ ਪੈਸੇ ਕਮਾਉਣੇ ਚਾਹੀਦੇ ਨੇ। ਤਾਂ ਅਜਿਹਾ ਕਰਕੇ ਅੰਦਰੋਂ ਗੁਨਾਹਗਾਰ ਹੋਣ ਦਾ ਅਹਿਸਾ ਮਹਿਸੂਸ ਕਰਨ ਦੀ ਥਾਂ ਸਮਝਦਾ।
ਗੁਨਾਹਗਾਰ ਹੋਣ ਦਾ ਅਹਿਸਾਸ ਮਹਿਸੂਸ ਕਰਨ ਦੀ ਥਾਂ ਸਮਝਦਾ ਕਿ ਇਹ ਉਸਦੀ ਸੇਲਜ਼ਮੈਨਸ਼ਿਪ ਦਾ ਇਨਾਮ ਹੈ ਜੋ ਉਸਨੂੰ ਮਿਲਣਾ ਚਾਹੀਦਾ। ਨਿਰਾਸ਼ਤਾ ਅਤੇ ਥਪੇੜੇ ਖਾਂਦਾ ਰਹਿਣ ਵਾਲਾ। ਹਾਂਜੀ, ਉਸਨੂੰ ਸਾਰਾ ਦਿਨ ਆਪਣੀ ਦੁਕਾਨ ਨਿਰੰਤਰ ਖੁਸ਼ੀ ਨਹੀਂ ਦਿੰਦੀ, ਸਗੋਂ ਵਿੱਚ ਵਿੱਚ ਤਾਂ ਨਿਰਾਸ਼ਤਾ ਅਤੇ ਥਪੇੜੇ ਵੀ ਪੈਂਦੇ ਨੇ ਉਹਦੇ। ਇਹ ਆਮ ਕਰਕੇ ਉਦੋਂ ਹੁੰਦਾ ਜਦੋਂ ਕੋਈ ਗਾਹਕ ਨਿਰੀ ਨਿੱਕੀ ਜਿਹੀ ਚੀਜ਼ ਦੁਕਾਨ ਦੇ ਵਿੱਚ ਮੌਜੂਦ ਨਾ ਹੋਣ 'ਤੇ ਖਰੀਦ ਉਸ ਤੋਂ ਖਰੀਦਿਆ ਜਾ ਰਿਹਾ ਸਮਾਨ ਛੱਡ ਕੇ ਤੁਰ ਪੈਂਦੇ ਨੇ। ਫਿਰ ਕਦੇ ਮੀਂਹ ਕਦੇ ਕਦੇ ਮੀਂਹ ਆ ਜਾਣ 'ਤੇ ਅਤੇ ਗਾਹਕ ਬਾਜ਼ਾਰ ਦੇ ਵਿੱਚੋਂ ਨੱਸ ਜਾਣ 'ਤੇ ਅਤੇ ਮੰਦਾ ਪਿਆ ਕਾਰੋਬਾਰ ਵੀ ਉਸ ਲਈ ਪਰੇਸ਼ਾਨੀ ਦਾ ਕਾਰਨ ਬਣਦਾ। ਇਸ ਤੋਂ ਇਲਾਵਾ ਉਸਨੂੰ ਪਰੇਸ਼ਾਨੀ ਉਦੋਂ ਵੀ ਪਰੇਸ਼ਾਨੀ ਹੁੰਦੀ ਆ ਜਦੋਂ ਕੋਈ ਦੁਕਾਨਦਾਰ ਘਟੀਆ ਪੱਧਰ ਦਾ ਵਤੀਰਾ ਵਰਤਦਾ, ਤਾਂ ਗਾਹਕ ਨੂੰ ਉਹਦੀ ਦੁਕਾਨ ਤੋਂ ਖਰੀਦੀ ਚੀਜ਼ ਨੂੰ ਆਪਣੀ ਦੁਕਾਨ ਨਾਲੋਂ ਮਹਿੰਗੀ ਵੇਚ ਕੇ ਉਸਨੂੰ ਗਾਹਕ ਤੋੜਨ ਦਾ ਯਤਨ ਕਰਦੇ ਨੇ। ਤਾਂ ਇਸ ਤਰ੍ਹਾਂ ਦੁਕਾਨਦਾਰ ਦੀ ਬਦਨਾਮੀ ਕਰਦੇ ਨੇ, ਠੀਕ ਹੈ, ਬਦਨਾਮੀ ਕਰਦਾ। ਇਸੇ ਪ੍ਰਕਾਰ ਗਾਹਕ ਉਸ ਲਈ ਉਸ ਵੱਲੋਂ ਸਹੀ ਮੁੱਲ ਉੱਤੇ ਵੇਚੀ ਜਾ ਰਹੀ ਚੀਜ਼ ਨੂੰ ਮਹਿੰਗੀ ਦੱਸ ਕੇ ਉਸਨੂੰ ਠਿੱਠ ਕਰਨ ਦਾ ਯਤਨ ਕਰਦੇ ਨੇ। ਤਾਂ ਖਾਮਖਾਹ ਹੀ ਉਸਨੂੰ ਲੁੱਟਣ ਵਾਲਾ ਚੋਰ ਕਰਾਰ ਦੇ ਕੇ ਉਹਨੂੰ ਦੁਖੀ ਕਰਦੇ ਨੇ। ਅੱਗੇ ਹੈਗਾ ਮਾਨਸਿਕ ਤੌਰ 'ਤੇ ਦੁਖੀ ਅਤੇ ਪਰੇਸ਼ਾਨ ਆ ਉਹ, ਠੀਕ ਹੈ। ਦੁਕਾਨਦਾਰ ਗੁੱਸੇ ਨੂੰ ਅੰਦਰੋਂ ਅੰਦਰੀ ਪੀਂਦਾ ਕਿਉਂਕਿ ਉਸਨੂੰ ਹੱਟੀ ਨਰਮ ਨਰਮਦੀ ਵਾਲੇ ਅਸੂਲਾਂ ਅਸੂਲ ਦੀ ਸੰਬੰਧੀ ਖਰਬਦਾ ਖਬਰਦਾਰ ਰਹਿਣਾ ਪੈਂਦਾ। ਤਾਂ ਉਹ ਬੇਸ਼ੱਕ ਆਪਣੇ ਦੋਸਤ ਨੂੰ ਸੌਦਾ ਵੇਚਣ ਸਮੇਂ ਫਾਇਦਾ ਪਹੁੰਚਾਉਣ ਦੀ ਕੋਸ਼ਿਸ਼ ਕਰੇ ਤਾਂ ਵੀ ਉਸਨੂੰ ਛਿੱਲ ਲਾਹੁਣ ਵਾਲਾ ਹੀ ਲੱਗਦਾ। ਅਤੇ ਇਸ ਸਥਿਤੀ ਦੇ ਵਿੱਚ ਦੁਕਾਨਦਾਰ ਨੂੰ ਆਪਣੇ ਆਪ 'ਤੇ ਗੁੱਸਾ ਚੜ੍ਹਦਾ ਕਿ ਉਹ ਆਪਣੇ ਆਪ ਨੂੰ ਲਾਹਨਤਾਂ ਪਾਉਂਦਾ। ਇਸ ਤੋਂ ਇਲਾਵਾ ਉਸਨੂੰ ਸਮਾਂ ਵੀ ਪਰੇਸ਼ਾਨੀ ਹੁੰਦੀ ਹੈ, ਸਮ ਸਮੇਂ ਉਸ ਸਮੇਂ ਪਰੇਸ਼ਾਨੀ ਹੁੰਦੀ ਹੈ ਜਦੋਂ ਲੈਣੇਦਾਰ ਆਪਣਾ ਬਿੱਲ ਲੈਣ ਲਈ ਜ ਜਿੱਦ ਕਰਦੇ ਨੇ, ਬੇਸ਼ੱਕ ਮੌਸਮ ਆਦਿ ਦੀ ਖਰਾਬੀ ਹੋਣ ਕਰਕੇ ਕੋਈ ਪੈਸਾ ਵੀ ਨਾ ਵੱਟ ਸਕਿਆ। ਇਸ ਤੋਂ ਇਲਾਵਾ ਸੇਲਜ਼ ਇੰਸਪੈਕਟਰ ਉਹਨੂੰ ਵੱਖਰਾ ਪਰੇਸ਼ਾਨ ਕਰਦੇ ਨੇ ਅਤੇ ਉਹ ਸਮਝਦੇ ਨੇ ਕਿ ਦੁਕਾਨਦਾਰ ਟੈਕਸ ਦੀ ਚੋਰੀ ਕਰਦੇ ਨੇ, ਬੇਸ਼ੱਕ ਅਗਲਾ ਜਣਾ ਸਾਰਾ ਕੰਮ ਬਿੱਲਾਂ ਉੱਤੇ ਹੀ ਕਰਦਾ ਹੋਵੇ। ਤਾਂ ਇਸ ਤਰ੍ਹਾਂ ਦੁਕਾਨਦਾਰ ਨੂੰ ਬਹੁਤ ਪਰੇਸ਼ਾਨੀ ਹੁੰਦੀ ਹੈ ਕਿਉਂਕਿ ਸਾਰੇ ਲੋਕ ਦੋਸਤ, ਮਿੱਤਰ, ਏਜੰਟ, ਗਾਹਕ, ਅਫਸਰ ਸਭ ਚੋਰ ਸਮਝਦੇ ਨੇ। ਇਸ ਸਥਿਤੀ ਦੇ ਵਿੱਚੋਂ ਬਹੁਤ ਉਹਨੂੰ ਮਾਨਸਿਕ ਤੌਰ 'ਤੇ ਦੁਖੀ ਹੁੰਦਾ। ਆਪ ਬੀਤੀ ਇਕਾਂਗੀ ਦੇ ਵਿੱਚ ਕਿਹੜੇ ਪਾਤਰ ਕੀ ਕੀ ਕੰਮ ਕਰਦੇ ਨੇ, ਠੀਕ ਹੈ, ਇਹ ਹੋਏਗਾ ਵੈਸੇ ਤਾਂ। ਹਾਂਜੀ, ਕਿਸ ਦੀ ਇਕਾਂਗੀ ਹੈ? ਗੁਰਚਰਨ ਸਿੰਘ ਜੱਸ ਦਾ ਪਾਤਰ ਇਹਦੇ 'ਚ ਦੁਕਾਨਦਾਰ, ਛਾਬੇ ਵਾਲਾ, ਏਜੰਟ, ਕੁੜੀ, ਰਾਮੂ, ਪਤੀ, ਪਤਨੀ, ਇਸਤਰੀ, ਬੁੱਢੀ, ਗਾਹਕ, ਜਗਦੇਵ, ਸੋਹਣ ਲਾਲ, ਇੰਸਪੈਕਟਰ। ਦੁਕਾਨਦਾਰ ਅਨੁਸਾਰ ਬਾਜ਼ਾਰ ਕਿਹੋ ਜਿਹਾ? ਹਾਂਜੀ, ਜੋ ਜਨ ਸਮੂਹ ਦੀ ਆਵਾਜਾਈ ਨਾਲ ਰਾਤ ਦਿਨ ਦਰਿਆ ਵਾਂਗ ਚੱਲਦਾ ਅਤੇ ਦਿਨ ਰਾਤ ਇਸ ਦੇ ਕੰਢੇ ਤੁਰ ਭੁਰਦੇ ਅਤੇ ਕਈ ਬਣਦੇ ਨੇ ਅਤੇ ਅਨੇਕਾਂ ਡੁੱਬਦੇ ਨੇ ਅਤੇ ਅਨੇਕਾਂ ਤਰਦੇ ਨੇ। ਦੁਕਾਨਦਾਰ ਨੇ ਕੁੜੀ ਨੂੰ ਓਮੇਗਾ ਕਰੀਮ ਕਿਉਂ ਨਹੀਂ ਸੀ ਦਿੱਤੀ? ਇਸ ਕਰਕੇ ਨਹੀਂ ਸੀ ਦਿੱਤੀ ਕਿਉਂਕਿ ਉਸ ਵਿੱਚ ਉਸ ਵਿੱਚ ਉਸ ਨੂੰ ਬਚਣਾ ਬਹੁਤ ਘੱਟ ਸੀ, ਪਰ ਉਸਨੇ ਦੂਸਰੀ ਕਰੀਮ ਵੇਚ ਕੇ ਇੱਕ ਰੁਪਇਆ ਕਮਾ ਲਿਆ। ਹਾਂਜੀ, ਇਸਤਰੀ ਦੁਕਾਨਦਾਰ ਤੋਂ ਕੁਝ ਖਰੀਦ ਕੁਝ ਖਰੀਦਦੀ ਹੈ ਅਤੇ ਫਿਰ ਦੁਕਾਨ ਛੱਡ ਕੇ ਕਿਉਂ ਚਲੀ ਜਾਂਦੀ ਹੈ? ਕਿਉਂਕਿ ਉਹਨੂੰ ਦੁਕਾਨਦਾਰ ਤੋਂ ਇੱਕ ਪੇਸਟ, ਤਿੰਨ ਟਿੱਕੀਆਂ ਸਾਬਣ, ਤਿੰਨ ਨਾਈਲੋਨ ਦੀਆਂ ਜੁਰਾਬਾਂ, ਇੱਕ ਪੀਸ ਟੈਲਕਮ ਪਾਊਡਰ ਖਰੀਦਦੀ ਹੈ, ਪਰ ਜਦੋਂ ਉਸਨੂੰ ਐਰੋ ਬਿੰਦੀ ਨਹੀਂ ਮਿਲਦੀ ਤਾਂ ਉਹ ਸਾਰਾ ਸਮਾਨ ਛੱਡ ਕੇ ਚਲੀ ਜਾਂਦੀ ਹੈ।
ਜਗਦੇਵ ਦੁਕਾਨਦਾਰ ਨੂੰ ਕੀ ਕਹਿੰਦਾ? ਹਾਂਜੀ, ਦਕੇ ਜਗਦੇਵ ਦੁਕਾਨਦਾਰ ਦਾ ਪੁਰਾਣਾ ਦੋਸਤ ਆ। ਜਦੋਂ ਉਹਨੂੰ ਕਹਿੰਦਾ ਸੀ ਵੀ ਦੋਸਤ ਵੀ ਜਿਹੜੇ ਲਿਹਾਜ਼ ਨਹੀਂ ਕਰਦੇ ਵੀ, ਠੀਕ ਹੈ, ਰਿਆਇਤ ਨਹੀਂ ਛੱਡਦੇ, ਭਾਵ ਕਿ ਛੂਟ ਨਹੀਂ ਦਿੰਦੇ, ਤਾਂ ਉਹ ਕਹਿੰਦਾ ਕਿ ਉਹ ਉਸ ਤੋਂ ਇਸ ਕਰਕੇ ਸੌਦਾ ਨਹੀਂ ਖਰੀਦਦਾ ਕਿਉਂਕਿ ਉਹਦੇ ਨਾਲ ਰਿਆਇਤ ਨਹੀਂ ਕਰਦਾ, ਭਾਵ ਕਿ ਉਹਨੂੰ ਛੂਟ ਨਹੀਂ ਦਿੰਦਾ। ਜਦ ਉਹ ਉਸ ਤੋਂ ਉਮੀਦ ਕਰਦਾ, ਪਰ ਉਹ ਇਸ ਗੱਲ ਬਾਰੇ ਗੱਲ ਪਰ ਉਹ ਇਹ ਗੱਲ ਸਹੀ ਹੈ ਕਿ ਦੁਕਾਨਦਾਰ ਸਕੇ ਪਿਓ ਦਾ ਲਿਹਾਜ਼ ਨਹੀਂ ਕਰਦਾ ਅਤੇ ਸਕੇ ਸੰਬੰਧੀਆਂ ਦੀ ਬਹੁਤ ਛਿੱਲ ਲਾਉਂਦਾ। ਹਾਂਜੀ, ਇਹ ਸੀ ਤੁਹਾਡੇ ਕੁਐਸਚਨ ਆਨਸਰ। Thanks.